ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੇ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਆਓ ਤੁਹਾਨੂੰ ਇੱਕ ਅੱਜ ਹੋਰ ਨਵੀਂ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹ ਕਹਾਣੀ ਜੰਗਲ ਦੀ ਚਿੜੀ ਤੇ ਉਸ ਦੇ ਆਂਡਿਆਂ ਦੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਵੱਡੇ ਤੇ ਸੰਘਣੇ ਜੰਗਲ ਵਿੱਚ ਬਹੁਤ ਸਾਰੇ ਜਾਨਵਰ ਰਹਿੰਦੇ ਸਨ। ਸ਼ੇਰ, ਹਾਥੀ, ਹਿਰਨ, ਲੂੰਬੜੀ ਤੇ ਹੋਰ ਬਹੁਤ ਜਾਨਵਰ ਰਹਿੰਦੇ ਸਨ। ਪਰ ਇਸ ਜੰਗਲ ਦੀ ਖੂਬਸੂਰਤੀ ਨੂੰ ਹੋਰ ਵੀ ਵਧਾਉਣ ਵਾਲੀਆਂ ਸਨ ਚਿੜੀਆਂ, ਜੋ ਹਰ ਸਵੇਰ ਮਿੱਠੇ-ਮਿੱਠੇ ਗੀਤ ਗਾ ਕੇ ਜੰਗਲ ਨੂੰ ਜਗਾਉਂਦੀਆਂ ਸਨ। ਇਸੇ ਜੰਗਲ ਵਿੱਚ ਇੱਕ ਨਿੱਕੀ ਜਿਹੀ ਚਿੜੀ ਰਹਿੰਦੀ ਸੀ। ਉਹ ਬਹੁਤ ਹੀ ਪਿਆਰੀ ਸੀ। ਚਿੜੀ ਬਹੁਤ ਚੁਸਤ ਤੇ ਹੁਸ਼ਿਆਰ ਵੀ ਸੀ, ਜਿਸ ਦਾ ਰੰਗ ਸਲੇਟੀ ਵਾਂਗ ਚਮਕਦਾ ਸੀ। ਉਹ ਹੋਰਾਂ ਚਿੜੀਆਂ ਨਾਲ ਮਿਲ ਕੇ ਉੱਚੀ-ਉੱਚੀ ਉੱਡਦੀ ਰਹਿੰਦੀ। ਕਦੇ ਇਸ ਦਰੱਖਤ ਦੇ ਉੱਪਰ ਬਹਿ ਜਾਂਦੀ, ਕਦੇ ਕਿਸੇ ਦਰੱਖਤ ਦੇ ਉੱਪਰ ਬਹਿ ਜਾਂਦੀ ਤੇ ਮਿੱਠੇ ਸੁਰਾਂ ਦੇ ਵਿੱਚ ਹਮੇਸ਼ਾ ਗੀਤ ਗਾਉਂਦੀ ਰਹਿੰਦੀ। ਇੱਕ ਦਿਨ ਜਦ ਚਿੜੀ ਨੂੰ ਮਹਿਸੂਸ ਹੋਇਆ ਕਿ ਹੁਣ ਸਮਾਂ ਆ ਗਿਆ ਏ ਕਿ ਉਹ ਆਪਣੇ ਬੱਚਿਆਂ ਲਈ ਇੱਕ ਨਵਾਂ ਘਰ ਬਣਾਏ, ਤਾਂ ਉਹ ਇੱਕ ਉੱਚੇ ਮਜ਼ਬੂਤ ਰੁੱਖ ਦੀ ਖੋਜ ਕਰਨ ਲੱਗੀ। ਕਈ ਦਿਨ ਲੰਘ ਗਏ, ਪਰ ਚਿੜੀ ਨੇ ਹਿੰਮਤ ਨਹੀਂ ਹਾਰੀ। ਉਸ ਨੂੰ ਪਹਿਲਾਂ ਤਾਂ ਕੋਈ ਦਰੱਖਤ ਨਾ ਲੱਭਾ, ਫਿਰ ਆਖਰਕਾਰ ਇੱਕ ਪੁਰਾਣੇ ਪਰ ਮਜ਼ਬੂਤ ਰੁੱਖ ਦੀ ਟਾਹਣੀ ਉਸ ਨੂੰ ਬਹੁਤ ਵਧੀਆ ਲੱਗੀ। ਉਸ ਨੇ ਸੋਚਿਆ ਕਿ ਇਹ ਉਸ ਦੇ ਬੱਚਿਆਂ ਲਈ ਘਰ ਬਣਾਉਣ ਲਈ ਬਹੁਤ ਵਧੀਆ ਜਗ੍ਹਾ ਉਸ ਨੂੰ ਮਿਲ ਗਈ ਹੈ। ਉਸ ਨੇ ਆਪਣੀ ਛੋਟੀ-ਛੋਟੀ ਚੁੰਝ ਦੇ ਨਾਲ ਟਾਹਣੀਆਂ, ਪੱਤੇ ਤੇ ਪੱਤਿਆਂ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਤੇ ਆਪਣਾ ਸੁੰਦਰ ਆਲੀਸ਼ਾਨ ਘਰ ਬਣਾ ਲਿਆ। ਉਹ ਬਹੁਤ ਹੀ ਖੁਸ਼ ਸੀ, ਕਿਉਂਕਿ ਹੁਣ ਉਹ ਆਪਣੇ ਨਵੇਂ ਪਰਿਵਾਰ ਦੀ ਸ਼ੁਰੂਆਤ ਕਰਨ ਵਾਲੀ ਸੀ। ਕੁਝ ਹਫ਼ਤਿਆਂ ਬਾਅਦ ਚਿੜੀ ਨੇ ਤਿੰਨ ਪਿਆਰੇ ਚਮਕਦੇ ਅੰਡੇ ਦਿੱਤੇ। ਉਹ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਹ ਦਿਨ ਰਾਤ ਉਹਨਾਂ ਦੀ ਦੇਖਭਾਲ ਕਰਦੀ, ਉਹਨਾਂ ਨੂੰ ਆਪਣੇ ਫੰਘਾਂ ਦੇ ਨਾਲ ਗਰਮੀ ਦਿੰਦੀ। ਪਰ ਜੰਗਲ ਵਿੱਚ ਹਮੇਸ਼ਾ ਖ਼ਤਰਾ ਹੀ ਹੁੰਦਾ ਏ। ਚਿੜੀ ਨੂੰ ਪਤਾ ਸੀ ਕਿ ਉਸ ਦੇ ਅੰਡਿਆਂ ਨੂੰ ਬਹੁਤ ਸੰਭਾਲ ਕੇ ਰੱਖਣ ਦੀ ਲੋੜ ਹੈ। ਇੱਕ ਵਾਰੀ ਇੱਕ ਕਾਂ ਨੇ ਉਹਨਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ, ਪਰ ਚਿੜੀ ਨੇ ਬਹੁਤ ਹੀ ਸਿਆਣਪ ਨਾਲ ਉਸ ਨੂੰ ਡਰਾ ਕੇ ਭਜਾ ਦਿੱਤਾ। ਇੱਕ ਦਿਨ ਜਦ ਚਿੜੀ ਆਪਣੇ ਸੋਹਣੇ ਜਿਹੇ ਆਲ੍ਹਣੇ ਵਿੱਚ ਅੰਡਿਆਂ ਉੱਤੇ ਬੈਠੀ ਸੀ, ਆਸਮਾਨ ਵਿੱਚ ਬੱਦਲ ਛਾ ਗਏ। ਹਵਾ ਤੇਜ਼ ਹੋ ਗਈ, ਬਿਜਲੀ ਚਮਕਣ ਲੱਗੀ ਤੇ ਜੰਗਲ ਵਿੱਚ ਭਾਰੀ ਮੀਂਹ ਵੀ ਪੈਣ ਲੱਗਾ। ਚਿੜੀ ਬਹੁਤ ਡਰ ਗਈ, ਪਰ ਉਸਨੇ ਆਪਣੇ ਆਲ੍ਹਣੇ ਨੂੰ ਛੱਡਣ ਤੋਂ ਇਨਕਾਰ ਕਰ ਦਿੱਤਾ।
ਹਵਾ ਦੀ ਤਾਕਤ ਨਾਲ ਰੁੱਖ ਵੀ ਹਿੱਲਣ ਲੱਗੇ। ਇੱਕ ਭਾਰੀ ਡੰਡਾ ਆ ਕੇ ਰੁੱਖ ਦਾ ਚਿੜੀ ਦੇ ਆਲ੍ਹਣੇ ਵਾਲੇ ਰੁੱਖ ਨਾਲ ਟਕਰਾ ਗਿਆ ਤੇ ਚਿੜੀ ਦਾ ਆਲੀਸ਼ਾਨ ਘਰ ਹਿੱਲ ਗਿਆ। ਆਂਡਿਆਂ ਨੂੰ ਖ਼ਤਰਾ ਸੀ, ਪਰ ਚਿੜੀ ਨੇ ਆਪਣੇ ਪੰਖਾਂ ਨਾਲ ਉਹਨਾਂ ਦੀ ਰੱਖਿਆ ਕੀਤੀ। ਰਾਤ ਬਹੁਤ ਹੀ ਭਿਆਨਕ ਸੀ, ਪਰ ਸਵੇਰ ਹੋਣ 'ਤੇ ਸੂਰਜ ਦੀਆਂ ਕੋਮਲ ਕਿਰਨਾਂ ਜੰਗਲ ਵਿੱਚ ਚਮਕਣ ਲੱਗੀਆਂ। ਹਵਾ ਸ਼ਾਂਤ ਹੋ ਗਈ, ਪੱਤੇ ਹੌਲੀ-ਹੌਲੀ ਹਿੱਲਣ ਲੱਗੇ। ਚਿੜੀ ਨੇ ਆਪਣੇ ਅੰਡਿਆਂ ਨੂੰ ਦੇਖਿਆ, ਉਹ ਸੁਰੱਖਿਅਤ ਸਨ। ਇਹ ਦੇਖ ਕੇ ਚਿੜੀ ਨੇ ਇੱਕ ਲੰਮੀ ਸਾਹ ਲਈ ਤੇ ਖੁਸ਼ੀ ਨਾਲ ਉੱਡ ਗਈ। ਕੁਝ ਦਿਨਾਂ ਬਾਅਦ ਉਹ ਸਮਾਂ ਆ ਗਿਆ ਜਦੋਂ ਉਸ ਦੇ ਆਂਡਿਆਂ ਵਿੱਚੋਂ ਛੋਟੇ-ਛੋਟੇ, ਕੋਮਲ ਤੇ ਪਿਆਰੇ ਬੱਚੇ ਨਿਕਲੇ। ਚਿੜੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਸੀ। ਉਹ ਇੱਧਰ-ਉੱਧਰ ਦੌੜਨ ਲੱਗੀ। ਇਸ ਤੋਂ ਬਾਅਦ ਉਸ ਦੇ ਘਰ ਵਿੱਚ ਛੋਟੇ ਜਿਹੇ ਆਲ੍ਹਣੇ ਵਿੱਚ ਛੋਟੇ-ਛੋਟੇ ਬੱਚੇ ਦੇਖ ਕੇ ਉਹ ਬਹੁਤ ਜ਼ਿਆਦਾ ਖੁਸ਼ ਹੋ ਗਈ ਤੇ ਹੁਣ ਉਹ ਆਪਣੇ ਬੱਚਿਆਂ ਲਈ ਰੋਜ਼ ਆਪਣੀ ਚੁੰਝ ਵਿੱਚ ਦਾਣਾ ਲੈ ਕੇ ਆਉਂਦੀ ਤੇ ਆਪਣੇ ਬੱਚਿਆਂ ਨੂੰ ਖਵਾਉਂਦੀ, ਉਹਨਾਂ ਦਾ ਪੇਟ ਭਰਦੀ। ਉਸ ਦੇ ਬੱਚੇ ਵੀ ਆਪਣੀ ਨਿੱਕੀ-ਨਿੱਕੀ ਆਵਾਜ਼ ਵਿੱਚ ਚੀਂ-ਚੀਂ ਕਰਕੇ ਆਪਣੀ ਮਾਂ ਨੂੰ ਬੁਲਾਉਂਦੇ। ਉਹ ਬਹੁਤ ਖੁਸ਼ ਸੀ। ਉਸ ਦੇ ਬੱਚੇ ਹੌਲੀ-ਹੌਲੀ ਵੱਡੇ ਹੁੰਦੇ ਜਾ ਰਹੇ ਸੀ। ਹੁਣ ਉਸਨੇ ਫੈਸਲਾ ਲਿਆ ਕਿ ਉਹ ਆਪਣੇ ਬੱਚਿਆਂ ਨੂੰ ਉੱਡਣਾ ਸਿਖਾਵੇਗੀ ਤਾਂ ਜੋ ਉਹ ਆਪਣਾ ਭੋਜਨ ਆਪ ਲੱਭ ਸਕਣ। ਉਸਨੇ ਆਪਣੇ ਬੱਚਿਆਂ ਨੂੰ ਉੱਡਣਾ ਸਿਖਾਉਣਾ ਸ਼ੁਰੂ ਕਰ ਦਿੱਤਾ। ਉਸਨੇ ਉਹਨਾਂ ਨੂੰ ਦਿਲੋਂ ਪਿਆਰ ਕੀਤਾ, ਉਹਨਾਂ ਨੂੰ ਦਾਣੇ ਖਿਲਾਏ ਤੇ ਹੌਲੀ-ਹੌਲੀ ਉਹ ਉੱਡਣਾ ਸਿੱਖ ਗਏ ਤੇ ਉੱਡਣ ਲੱਗੇ। ਹੁਣ ਚਿੜੀ ਆਪਣੇ ਬੱਚਿਆਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਕਿ ਉਸ ਦੇ ਬੱਚੇ ਵੱਡੇ ਹੋ ਗਏ। ਉਹ ਆਪਣੇ ਬੱਚਿਆਂ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੀ। ਹੁਣ ਉਹ ਆਪਣੇ ਆਲ੍ਹਣੇ ਨੂੰ ਪਿਆਰ ਨਾਲ ਦੇਖਣ ਲੱਗੀ ਕਿ ਉਸ ਦੇ ਆਲ੍ਹਣੇ ਵਿੱਚ ਉਸ ਦੇ ਬੱਚੇ ਵੱਡੇ ਹੋਏ ਨੇ, ਇਹ ਉਸ ਦਾ ਘਰ ਹੈ ਤੇ ਹੁਣ ਉਸ ਦੇ ਬੱਚੇ ਉੱਡ ਕੇ ਹੋਰਾਂ ਦਰੱਖਤਾਂ ਦੀਆਂ ਟਹਿਣੀਆਂ ਉੱਪਰ ਰਹਿਣ ਲੱਗੇ ਨੇ ਤੇ ਆਪਣਾ ਘਰ ਵਸਾਉਣ ਲੱਗੇ ਨੇ। ਤੇ ਚਿੜੀ ਆਪਣੇ ਉਸੇ ਆਲ੍ਹਣੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਨਾਲ ਰਹਿਣ ਲੱਗੀ ਤੇ ਉਸ ਦੇ ਬੱਚਿਆਂ ਨੇ ਆਪਣਾ ਹੋਰ ਦਰੱਖਤਾਂ ਉੱਪਰ ਸੋਹਣਾ ਸੋਹਣਾ ਆਲ੍ਹਣਾ ਬਣਾ ਲਿਆ ਤੇ ਚਿੜੀ ਆਪਣੇ ਬੱਚਿਆਂ ਨੂੰ ਉੱਡਦੇ ਦੇਖ ਕੇ, ਵੱਡੇ ਹੁੰਦੇ ਦੇਖ ਕੇ ਬਹੁਤ ਖੁਸ਼ੀ ਨਾਲ ਰਹਿਣ ਲੱਗੀ। ਚਿੜੀ ਉਸੇ ਤਰ੍ਹਾਂ ਸਵੇਰੇ ਉੱਠਦੀ, ਆਪਣੇ ਆਲ੍ਹਣੇ ਵੱਲ ਦੇਖ ਕੇ ਖੁਸ਼ੀ ਨਾਲ ਲਹਿਰਾ ਉੱਠਦੀ ਤੇ ਆਸੇ-ਪਾਸੇ ਉੱਡਣ ਲੱਗ ਜਾਂਦੀ ਤੇ ਆਪਣੇ ਲਈ ਦਾਣਾ ਖੋਜਣ ਜਾਂਦੀ। ਜਦੋਂ ਉਸ ਨੂੰ ਪੇਟ ਭਰ ਜਾਂਦਾ ਤੇ ਆਪਣੇ ਆਲ੍ਹਣੇ ਵਿੱਚ ਵਾਪਸ ਆ ਜਾਂਦੀ। ਇਸੇ ਤਰ੍ਹਾਂ ਚਿੜੀ ਆਪਣਾ ਜੀਵਨ ਬਹੁਤ ਖੁਸ਼ੀ-ਖੁਸ਼ੀ ਬਿਤਾਉਣ ਲੱਗੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਮਿਹਨਤ ਅਤੇ ਹਿੰਮਤ ਦੇ ਨਾਲ ਤੇ ਮਾਂ ਦੇ ਪਿਆਰ ਦੇ ਨਾਲ ਕਿਸੇ ਵੀ ਤੂਫਾਨ ਨੂੰ ਹਰਾਇਆ ਜਾ ਸਕਦਾ ਏ। ਚਿੜੀ ਨੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਲਈ ਹਰ ਸੰਭਵ ਯਤਨ ਕੀਤਾ। ਅਖੀਰ ਉਸ ਦੇ ਬੱਚੇ ਵੀ ਆਜ਼ਾਦ ਪੰਛੀ ਬਣ ਕੇ ਆਸਮਾਨ ਵਿੱਚ ਉੱਡ ਗਏ। ਇਸ ਤਰ੍ਹਾਂ ਚਿੜੀ ਦੀ ਕਹਾਣੀ ਸਾਨੂੰ ਸ਼ਾਂਤ, ਸੰਘਰਸ਼ ਤੇ ਮਾਂ ਦੇ ਪਿਆਰ ਦੀ ਮਹਾਨਤਾ ਬਾਰੇ ਬਹੁਤ ਕੁਝ ਸਿਖਾਉਂਦੀ ਹੈ। ਸਾਨੂੰ ਇਸ ਤੋਂ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਹਮੇਸ਼ਾ ਆਪਣੇ ਵੱਡਿਆਂ ਦਾ ਆਦਰ ਕਰਨਾ ਚਾਹੀਦਾ ਹੈ ਤੇ ਚਿੜੀ ਨੇ ਆਪਣੇ ਬੱਚਿਆਂ ਨੂੰ ਪਿਆਰ ਨਾਲ ਰਹਿਣਾ ਸਿਖਾਇਆ। ਸਾਨੂੰ ਵੀ ਪਿਆਰ ਨਾਲ ਰਹਿਣਾ ਚਾਹੀਦਾ ਏ ਤੇ ਸਾਨੂੰ ਕਦੇ ਵੀ ਮੁਸ਼ਕਲ ਨੂੰ ਦੇਖ ਕੇ ਘਬਰਾਉਣਾ ਨਹੀਂ ਚਾਹੀਦਾ। ਪਿਆਰ ਤੇ ਹੌਸਲੇ ਤੇ ਹਿੰਮਤ ਦੇ ਨਾਲ ਹਰ ਮੁਸ਼ਕਲ ਨੂੰ ਦੂਰ ਕੀਤਾ ਜਾ ਸਕਦਾ ਏ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਮਿਲਦੇ ਹਾਂ ਅਗਲੀ ਨਵੀਂ।